ਤੇ ਬਿਰਾਜਮਾਨ ਸ਼ਖਸੀਅਤਾਂ, ਸਾਰਿਆਂ ਨੂੰ ਮੇਰਾ ਨਮਸਕਾਰ। ਸਾਥੀਓ, ਮੈਂ ਤਾਂ ਇੱਕ ਇਨਫੋਰਮੇਸ਼ਨ ਦੇਣ ਲਈ ਇੱਥੇ ਆਇਆ। ਜਿਵੇਂ ਕਹਿੰਦੇ ਹੁੰਦੇ ਨੇ, ਕਲਮ ਹੈ ਜਿਹੜੀ ਤਲਵਾਰ ਨਾਲੋਂ ਤਿੱਖੀ ਹੁੰਦੀ ਹੈ। ਮੈਂ ਪਿਛਲੇ ਸਮੇਂ ਦੇ ਵਿੱਚ ਖੁਦ ਆਪਦੇ ਉੱਪਰ ਅਜ਼ਮਾ ਕੇ ਦੇਖਿਆ ਵੀ ਸੱਚੀ ਹੀ ਕਲਮ ਤਲਵਾਰ ਨਾਲੋਂ ਤਿੱਖੀ ਹੁੰਦੀ ਹੈ, ਪ੍ਰੈਕਟੀਕਲੀ ਦੇਖਿਆ। ਸਾਥੀਓ, ਲਗਭਗ 84 'ਚ ਅਸੀਂ ਦੋ ਚਾਰ ਬੰਦੇ ਬਰਨਾਲੇ ਦੀ ਧਰਤੀ ਤੋਂ ਕਲਮ ਲੈ ਕੇ ਹੀ ਨਿਕਲੇ ਸੀ ਤੇ ਅਸੀਂ ਉਹਨਾਂ ਕਲਮਾਂ ਨਾਲ ਅੰਧ ਵਿਸ਼ਵਾਸੀਆਂ ਤੇ ਬਹੁਤ ਵੱਡਾ ਵਾਰ ਕੀਤਾ ਹੈ। ਸਾਥੀਓ, ਹੁਣ ਮੈਂ ਤੁਹਾਨੂੰ ਇਹ ਜ਼ਿਆਦਾ ਡਿਟੇਲ 'ਚ ਨਹੀਂ ਬੋਲਦਾ ਕਿਉਂਕਿ ਸਟੇਜ ਦਾ ਸਮਾਂ ਬੜਾ ਕੀਮਤੀ ਹੁੰਦਾ ਹੈ। ਸਾਥੀਓ, ਮੈਂ ਤੁਹਾਡੇ ਰਾਹੀਂ ਜਿਹੜੇ ਵੀ ਵਿਅਕਤੀ ਸਾਡੇ ਲਿਟਰੇਚਰ ਪੜ੍ਹ ਕੇ ਤਰਕਸ਼ੀਲ ਬਣੇ ਨੇ, ਉਹਨਾਂ ਵਿਅਕਤੀਆਂ ਨੂੰ ਮੈਂ ਬੇਨਤੀ ਕਰੂੰਗਾ ਕਿ ਉਹ ਆਪਦੀਆਂ ਲਿਖਤਾਂ, ਆਪਦਾ ਵਰਤਾਂਤ ਦੋ ਚਾਰ ਪੇਜਾਂ ਦੇ ਵਿੱਚ ਲਿਖ ਕੇ ਸਾਨੂੰ ਜ਼ਰੂਰ ਦੇਣ, ਤਾਂ ਜੋ ਅਸੀਂ ਉਸ ਕਿਤਾਬ ਦਾ ਸੰਪਾਦਨ ਕਰ ਸਕੀਏ। ਧੰਨਵਾਦ ਦੋਸਤੋ, ਧੰਨਵਾਦ।
ਬਹੁਤ ਬਹੁਤ ਸ਼ੁਕਰੀਆ ਮਿੱਤਰ ਸਾਹਿਬ। ਇਹਦੇ ਨਾਲ ਹੀ ਇਹਨਾਂ ਦਾ ਸਨਮਾਨ ਪੰਜਾਬੀ ਸਾਹਿਤ ਸਭਾ ਵੱਲੋਂ। ਅਸੀਂ ਜੀ ਆਇਆਂ ਕਹਿੰਦੇ ਹਾਂ। ਸਾਡੇ ਵਿਚਕਾਰ ਸਰਦਾਰ ਗੁਰਜੀਤ ਸਿੰਘ ਖੁੱਡੀ ਪਧਾਰੇ ਹੋਏ ਨੇ, ਬਹੁਤ ਬਹੁਤ ਸ਼ੁਕਰੀਆ ਆਉਣ ਦਾ। ਮਨੋਜ ਜੀ ਐਸਡੀ ਕਾਲਜ ਤੋਂ, ਮੇਰੇ ਕੁਲੀਗ ਮਾਸਟਰ ਮਨੋਹਰ ਲਾਲ ਜੀ, ਭਾਨ ਸਿੰਘ ਜੱਸੀ ਜੀ, ਬਹੁਤ ਸਾਰੇ ਸਾਡੀ ਹੋਰ ਵੀ ਸ਼ਖਸੀਅਤਾਂ ਇੱਥੇ ਪਹੁੰਚੀਆਂ ਨੇ, ਜਿਹੜੀਆਂ ਸਾਡੀ ਪੰਜਾਬੀ ਸਾਹਿਤ ਸਭਾ ਬਰਨਾਲਾ ਦੇ ਸੱਦੇ ਤੇ ਆਈਆਂ ਨੇ, ਜਾਂ ਕਈਆਂ ਨੂੰ ਸੱਦਾ ਨਾ ਵੀ ਮਿਲਿਆ ਹੋਵੇ, ਸਿਰਫ ਸੂਚਨਾ ਮਿਲੀ ਹੋਵੇ, ਉਹ ਤਾਂ ਵੀ ਪਹੁੰਚੇ ਨੇ। ਬਹੁਤ ਬਹੁਤ ਸ਼ੁਕਰੀਆ, thank you so much. ਅੱਗੇ ਮੈਂ ਬੇਨਤੀ ਕਰਦੀ ਹਾਂ ਸਾਡੇ ਪ੍ਰਧਾਨਗੀ ਮੰਡਲ ਵਿੱਚ ਸੁਸ਼ੋਭਿਤ ਡਾਕਟਰ ਗੁਰਇਕਬਾਲ ਹੋਰਾਂ ਨੂੰ ਕਿ ਉਹ ਵੀ ਮੰਚ ਤੇ ਆ ਕੇ 2 ਮਿੰਟ ਦਾ ਸਮਾਂ ਲੈਣ ਤੇ ਆਪਣੀ ਜਿਹੜੇ ਵਿਚਾਰ ਨੇ ਉਹ ਪੇਸ਼ ਕਰਨ। ਡਾਕਟਰ ਗੁਰਇਕਬਾਲ ਸਿੰਘ।
ਬਹੁਤ ਬਹੁਤ ਸ਼ੁਕਰੀਆ ਡਾਕਟਰ ਤਰਸਪਾਲ ਜੀ। ਉਹ ਪੰਜਾਬੀ ਸਾਹਿਤ ਸਭਾ ਬਰਨਾਲਾ ਵੱਲੋਂ ਜੋ ਅੱਜ ਲੋਕ ਅਰਪਣ, ਪੁਸਤਕ ਲੋਕ ਅਰਪਣ ਤੇ ਸਨਮਾਨ ਸਮਾਗਮ ਹੋ ਰਿਹਾ ਹੈ, ਇਹਦੇ ਲਈ ਮੈਂ ਜਿਨ੍ਹਾਂ ਜਿਨ੍ਹਾਂ ਦੀਆਂ ਪੁਸਤਕਾਂ ਅੱਜ ਲੋਕ ਅਰਪਣ ਹੋਈਆਂ ਤੇ ਜਿਨ੍ਹਾਂ ਸ਼ਖਸੀਅਤਾਂ ਦਾ ਸਨਮਾਨ ਕੀਤਾ ਗਿਆ, ਮੈਂ ਆਪਣੇ ਵੱਲੋਂ ਉਹਨਾਂ ਨੂੰ ਵਧਾਈ ਦਿੰਦਾ।
ਦੋਸਤੋ, ਇੱਥੋਂ ਕਿਹਾ ਗਿਆ ਕਿ ਸਾਡੇ ਸੁਣਨ ਵਾਲੇ ਬਹੁਤ ਘੱਟ ਨੇ, ਹਾਲ ਹੀ ਬਹੁਤ ਵੱਡਾ। ਵੈਸੇ ਵੀ ਜੋ ਸਿਆਣੀਆਂ ਗੱਲਾਂ ਹੁੰਦੀਆਂ, ਉਹਨੂੰ ਸੁਣਨ ਵਾਲੇ ਸੀਮਤ ਹੀ ਹੁੰਦੇ ਆ, ਉਹਨੂੰ ਸੁਣਨ ਵਾਲੇ ਜ਼ਿਆਦਾ ਨਹੀਂ ਹੁੰਦੇ। ਪਰ ਜੇ ਉਹ ਸਿਆਣੀਆਂ ਗੱਲਾਂ ਜਿਨ੍ਹਾਂ ਨੇ ਸੁਣੀਆਂ ਹੁੰਦੀਆਂ, ਜੇ ਉਹ ਅੱਗੋਂ ਜਾ ਕੇ ਸਮਾਜ ਦੇ ਵਿੱਚ ਉਹਨਾਂ ਦਾ ਪ੍ਰਸਾਰ ਤੇ ਪ੍ਰਚਾਰ ਕਰਨਗੇ, ਤਾਂ ਉਸ ਨੂੰ ਅੱਗੇ ਲੈ ਕੇ ਜਾਣਗੇ, ਤਾਂ ਸਿਆਣੀਆਂ ਗੱਲਾਂ ਇੱਕ ਵਕਤ ਤੇ ਆ ਕੇ ਇੱਕ ਲਹਿਰ ਦਾ ਰੂਪ ਵੀ ਲੈ ਸਕਦੀਆਂ ਤੇ ਉਹ ਲਹਿਰ ਸਮਾਜ ਦੇ ਵਿੱਚ ਬਹੁਤ ਕੁਝ ਕਰ ਸਕਦੀ ਹੈ। ਕਿਹਾ ਜਾਂਦਾ ਹੈ ਕਿ ਬਰਨਾਲੇ ਦੀ ਧਰਤੀ ਨੂੰ ਉਹ ਸ਼ੋਅ ਪ੍ਰਾਪਤ ਹੈ ਕਿ ਇਹਦੇ ਵਿੱਚੋਂ ਜੋ ਵੀ ਕੁਝ ਕ੍ਰੀਏਟਿਵਿਟੀ ਦਾ ਅਣੂ ਸ਼ੋਅ ਮਿਲ ਜਾਂਦੀ ਹੈ ਤੇ ਉਹ ਲੇਖਕ ਬਣ ਜਾਂਦਾ। ਪਰ ਮੈਂ ਕਹਿੰਦਾ ਹੁੰਦਾ, ਠੀਕ ਹੈ, ਬਰਨਾਲੇ ਦੀ ਧਰਤੀ ਨੂੰ ਉਹ ਸ਼ੋਅ ਪ੍ਰਾਪਤ ਹੈ, ਪਰ ਲੇਖਕ ਪ੍ਰਵਾਨਿਤ ਪੰਜਾਬੀ ਸਾਹਿਤ ਦੇ ਵਿੱਚ ਉਹੀ ਹੁੰਦਾ ਹੈ ਕਿ ਜਿਹੜਾ ਆਪਣੀਆਂ ਉਹਨਾਂ ਭੂਗੋਲਿਕ ਸੀਮਾਵਾਂ ਨੂੰ ਉਲੰਘ ਕੇ ਅੱਗੇ ਜਾਂਦਾ। ਜੇ ਅਸੀਂ ਸਿਰਫ ਉਸ ਦਾਇਰੇ ਦੇ ਵਿੱਚ ਹੀ ਰਹਿਣਾ ਤਾਂ ਉਹ ਦਾਇਰਾ ਸੀਮਤ ਹੁੰਦਾ, ਤਾਂ ਸਾਡੀ ਗੱਲ ਉਨੀ ਕੁ ਉਹ ਸੀਮਤ ਹੋ ਜਾਂਦੀ ਹੈ, ਲਿਮਟਿਡ ਹੋ ਜਾਂਦੀ ਹੈ। ਤਾਂ ਸਾਨੂੰ ਇਹ ਚਾਹੀਦਾ ਹੁੰਦਾ ਹੈ ਕਿ ਅਸੀਂ ਉਸ ਸੀਮਤ ਦਾਇਰੇ ਨੂੰ ਉਲੰਘ ਕੇ ਬਾਕੀ ਖਿੱਤਿਆਂ ਦੇ ਵਿੱਚ ਵੀ ਸੰਸਾਰ ਵਸਦਾ ਹੈ, ਬਾਕੀ ਖਿੱਤਿਆਂ ਦੇ ਵਿੱਚ ਵੀ ਬਹੁਤ ਕੁਝ ਹੋ ਰਿਹਾ ਹੈ। ਜਦੋਂ ਅਸੀਂ ਇਸ ਤਰ੍ਹਾਂ ਜਾਵਾਂਗੇ ਤਾਂ ਸਾਡੇ ਸੋਚਣ ਦਾ ਢੰਗ ਜਿਹੜਾ ਹੈਗਾ ਬਹੁਤ ਵਿਰਾਟ ਹੋ ਜਾਏਗਾ, ਬਹੁਤ ਵਿਸ਼ਾਲ ਹੋ ਜਾਏਗਾ। ਜਦੋਂ ਅਸੀਂ ਇਸ ਤਰ੍ਹਾਂ ਜਾਵਾਂਗੇ, ਬਹੁਤ ਵੱਖ-ਵੱਖ ਸ਼ਖਸੀਅਤਾਂ ਨੂੰ ਮਿਲਾਂਗੇ, ਉਹਨਾਂ ਦੇ ਵਿਚਾਰ ਸੁਣਾਂਗੇ, ਉਹਨਾਂ ਨੂੰ ਕੋਈ ਗੱਲ ਪੁੱਛਾਂਗੇ, ਦੱਸਾਂਗੇ, ਤਾਂ ਇਹ ਜਿਹੜੇ ਹੈਗੇ ਆ ਸਾਡਾ ਸੋਚਣ ਦਾ ਢੰਗ ਅੱਗੋਂ ਵਸੀਹ ਹੋ ਜਾਏਗਾ, ਸਾਡੇ ਜਾਣਨ ਦਾ ਢੰਗ ਅੱਗੋਂ ਵਸੀਹ ਹੋ ਜਾਏਗਾ, ਕਿਉਂਕਿ ਅਸੀਂ ਉਸ ਇੱਕ ਸੀਮਿਤ ਦਾਇਰੇ ਨੂੰ ਅੱਗੇ ਜਾ ਕੇ ਲੈ ਕੇ ਚੱਲੇ ਹਾਂ। ਤੋ ਤੁਸੀਂ ਅੱਜ ਜੋ ਇੱਥੇ ਇਕੱਠੇ ਹੋਏ ਹੋ, ਤੁਸੀਂ ਬਹੁਤ ਕੁਝ ਸੁਣਿਆ, ਬਹੁਤ ਕੁਝ ਦੇਖਿਆ, ਬਹੁਤ ਕੁਝ ਮਹਿਸੂਸ ਵੀ ਕੀਤਾ ਹੋਵੇਗਾ।
ਤੋ ਅਸੀਂ ਇਸ ਨੂੰ ਸਾਰੀ ਗੱਲ ਨੂੰ ਜੇ ਸੁਣਨ ਤੇ ਕਹਿਣ ਦੇ ਵਿੱਚ ਲੈ ਲਈਏ ਤਾਂ ਇਹਦੇ ਵਿੱਚੋਂ ਬਹੁਤ ਕੁਝ ਨਿਕਲ ਸਕਦਾ ਹੈ। ਕਈ ਵਾਰੀ ਲੇਖਕ ਕਹਿੰਦਾ ਕਿ ਮੇਰੀ ਇਹ ਨਵੀਂ ਕਿਤਾਬ ਆਈ ਹੈ। ਸਭ ਤੋਂ ਪਹਿਲਾਂ ਲੇਖਕ ਨੂੰ ਆਪਣੇ ਆਪ ਨੂੰ ਹੀ ਸਵਾਲ ਪੁੱਛਣਾ ਚਾਹੀਦਾ ਕਿ ਇਹ ਕਿਤਾਬ ਆਉਣ ਤੋਂ ਪਹਿਲਾਂ ਤੁਸੀਂ ਕਿੰਨੇ ਵੱਡੇ ਲੇਖਕਾਂ ਨੂੰ ਪੜ੍ਹਿਆ। ਬਹੁਤੀ ਵਾਰੀ ਇਹ ਹੁੰਦਾ ਕਿ ਅਸੀਂ ਪੜ੍ਹਦੇ ਘੱਟ ਹਾਂ, ਲਿਖਣ ਵੱਲ ਜ਼ਿਆਦਾ ਧਿਆਨ ਦਿੰਦੇ ਹਾਂ। ਲਿਖੋ ਵੀ, ਪਰ ਜਿਸ ਵੀ ਸਿਨਫ ਦੇ ਵਿੱਚ ਤੁਸੀਂ ਲਿਖ ਰਹੇ ਹੋ, ਉਸ ਸਿਨਫ ਦੇ ਵੱਡੇ ਲੇਖਕਾਂ ਨੂੰ ਤੁਹਾਨੂੰ ਪੜ੍ਹਿਆ ਹੋਣਾ ਜ਼ਰੂਰ ਚਾਹੀਦਾ। ਘੱਟੋ ਘੱਟ ਤੁਹਾਨੂੰ ਇਹ ਪੜ੍ਹ ਕੇ ਉਹਨਾਂ ਦੀ ਸੋਚ, ਉਹਨਾਂ ਦਾ ਦਾਇਰਾ, ਉਹਨਾਂ ਦਾ ਫੀਲਡ, ਉਹਨਾਂ ਦੇ ਉਹਨੂੰ ਪੇਸ਼ ਕਰਨ ਦੇ ਢੰਗ, ਉਹ ਸਾਰਿਆਂ ਬਾਰੇ ਕੁਝ ਪਤਾ ਲੱਗੇਗਾ ਤੇ ਤੁਸੀਂ ਆਪਣੀ ਲਿਖਤ ਨੂੰ ਨਿਖਾਰ ਸਕਦੇ ਹੋ। ਸਾਡੇ ਵੇਲੇ ਵੀ ਸਾਹਿਤ ਸਭਾਵਾਂ ਹੁੰਦੀਆਂ ਸੀਗੀਆਂ, ਵਸੀਲੇ ਘੱਟ ਸੀ, ਪਰ ਹੁੰਦਾ ਇਹ ਸੀਗਾ ਕਿ ਤਿੰਨ ਜਾਂ ਚਾਰ ਲੇਖਕ ਜਾਂ ਜਿਹੜੇ ਸੁਣਨ ਵਾਲੇ ਸਾਹਿਤ ਸਭਾਵਾਂ 'ਚ ਜਾਂਦੇ ਸੀ, ਉਹ ਚਾਰ ਕਿਤਾਬਾਂ ਖਰੀਦ ਲੈਂਦੇ ਸੀਗੇ ਵੱਖ-ਵੱਖ ਵਾਲੇ, ਤੇ ਉਹ ਪੜ੍ਹ ਕੇ ਇੱਕ ਦੂਜੇ ਨਾਲ ਫਿਰ ਉਹ ਵਟਾਂਦਰਾ ਕਰਦੇ ਸੀ ਕਿਤਾਬਾਂ ਦਾ। ਉਹਦੇ ਨਾਲ ਕੀ ਹੁੰਦਾ ਸੀ ਕਿ ਇੱਕ ਕਿਤਾਬ ਜਿਹੜੀ ਹੈਗੀ ਆ, ਉਹ ਕਈ ਥਾਈਂ ਜਾਂਦੀ ਸੀ, ਪੜ੍ਹੀ ਜਾਂਦੀ ਸੀ ਜਿਹੜੀ ਹੈ। ਅੱਜ ਉਹ ਨਹੀਂ ਹੈ। ਵੈਸੇ ਵੀ ਜਿਹੜੀ ਹੈਗੀ ਹੈ ਨਾ, ਸਾਨੂੰ ਇਹ ਸ਼ਾਇਦ ਆਦਤ ਹੀ ਪੈ ਚੁੱਕੀ ਹੋਈ ਹੈ ਕਿ ਸਾਨੂੰ ਜੇ ਕੋਈ ਕਿਤਾਬ ਜਿਹੜਾ ਹੈਗਾ ਉਹ ਗਿਫਟ ਦਿੰਦਾ, ਉਹ ਅਸੀਂ ਵਸੂਲਦੇ ਹਾਂ। ਸਾਡਾ ਖਰੀਦਣ ਵਾਲਾ ਜਿਹੜਾ ਹੈਗਾ, ਕਿਤਾਬ ਨੂੰ ਖਰੀਦਣ ਵਾਲੀ ਜਿਹੜੀ ਗੱਲ ਹੈਗੀ, ਹੌਲੀ ਹੌਲੀ ਘਟਦੀ ਜਾ ਰਹੀ ਹੈ। ਤੋ ਇੱਕ ਤਾਂ ਕਿਤਾਬ ਨੂੰ ਖਰੀਦਣ ਵਾਲੀ ਗੱਲ, ਖਰੀਦ ਕੇ ਅੱਗੋਂ ਵੱਖ-ਵੱਖ ਨੂੰ ਦੇਣ ਦੀ ਗੱਲ ਤੇ ਉਹਦੇ ਉੱਤੇ ਫਿਰ ਬਹਿਸ ਕਰਨ ਦੀ ਗੱਲ, ਜਿਹੜੀਆਂ ਸਾਹਿਤ ਸਭਾਵਾਂ ਛੱਡ ਰਹੀਆਂ, ਉਹਨਾਂ ਨੂੰ ਦੁਬਾਰਾ ਇਹ ਸ਼ੁਰੂ ਕਰਨਾ ਪਏਗਾ ਤਾਂ ਕਿ ਕੋਈ ਚੰਗਾ ਜਿਹੜਾ ਹੈਗਾ ਸਾਹਿਤ ਉਹ ਸਾਡੇ ਕੋਲ ਆ ਸਕੇ ਤੇ ਸਾਡੀ ਆਉਣ ਵਾਲੀ ਪਨੀਰੀ ਨੂੰ ਜਿਹੜਾ ਹੈਗਾ ਕੋਈ ਉਹ ਰਾਹ ਦਸੇਰਾ ਬਣ ਸਕੇ। ਮੈਂ ਕੁਛ ਇੰਨੀਆਂ ਗੱਲਾਂ ਕਰਨਾ ਚਾਹੁੰਦਾ ਜੀ। ਫਿਰ ਇੱਕ ਵਾਰ ਜਿਹੜਾ ਹੈਗਾ ਮੰਚ ਤੇ ਬੈਠੇ ਤੇ ਪੰਜਾਬੀ ਸਾਹਿਤ ਸਭਾ ਬਰਨਾਲਾ ਦੇ ਜਿਨ੍ਹਾਂ ਨੇ ਵੱਖ-ਵੱਖ ਹੋਰ ਸਭਾਵਾਂ ਨੂੰ ਨਾਲ ਲਾ ਕੇ ਅੱਜ ਇਹ ਸਮਾਗਮ ਕਰਾਇਆ, ਉਹਦਾ ਧੰਨਵਾਦ ਵੀ ਕਰਦਾ, ਉਹਨਾਂ ਨੂੰ ਮੁਬਾਰਕ ਵੀ ਦਿੰਦਾ। ਬਹੁਤ ਬਹੁਤ ਸ਼ੁਕਰੀਆ।